ਇੱਥੇ ਆ ਜਾ, ਅੱਗੇ ਖੜ ਜਾ ਇੱਕ ਬਰਾਬਰ ਆ ਯਾਰ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਭਾਈ ਘਨੱਈਆ ਯੂਥ ਕਲੱਬ ਵੱਲੋਂ ਗ੍ਰੀਨ ਦੀਵਾਲੀ ਮਨਾਉਣ ਤੇ ਇੱਕ ਰੈਲੀ ਕੱਢੀ ਜਾ ਰਹੀ ਆ, ਜਿਹਦੇ ਵਿੱਚ ਕੀ ਆਪਣੇ ਕਲੱਬ ਦੇ ਛੋਟੇ ਛੋਟੇ ਬੱਚੇ ਤੇ ਭਾਈ ਘਨੱਈਆ ਕਲੱਬ ਦੇ ਮੈਂਬਰ ਤਖਤੀਆਂ ਲੈ ਕੇ ਮੈਸੇਜ ਦਿੰਦੇ ਹੋਏ ਕਿ ਪਟਾਕੇ ਨਾ ਚਲਾਓ। ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆਂ ਬਾਈ ਜੀ, ਗ੍ਰੀਨ ਦੀਵਾਲੀ ਮਨਾਓ, ਪਟਾਕੇ ਨਾ ਚਲਾਓ। ਪਟਾਕੇ ਨਹੀਂ ਚਲਾਵਾਂਗੇ, ਗ੍ਰੀਨ ਦੀਵਾਲੀ ਮਨਾਵਾਂਗੇ। ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆਂ ਬਾਈ ਜੀ, ਆਪਣੀ ਇਸ ਵਾਰ ਦੀ ਦੀਵਾਲੀ ਪਟਾਕੇ ਰਹਿਤ ਮਨਾਓ ਤੇ ਹਰ ਮਨੁੱਖ ਇੱਕ ਰੁੱਖ ਜ਼ਰੂਰ ਲਾਵੇ, ਤਾਂ ਜੋ ਜਿਹੜਾ ਆਪਣਾ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਆਂ ਬਾਈ ਜੀ, ਹਰ ਮਨੁੱਖ ਇੱਕ ਰੁੱਖ ਜ਼ਰੂਰ ਲਾਵੇ, ਤਾਂ ਜੋ ਜਿਹੜਾ ਵਾਤਾਵਰਨ ਦੂਸ਼ਿਤ ਹੋ ਰਿਹਾ ਉਹ ਨਾ ਹੋਵੇ ਤੇ ਆਪਣਾ ਵਾਤਾਵਰਨ ਸਾਫ਼ ਰਵੇ। ਸ਼ਾਨੇ ਓਏ, ਇਹਨਾਂ ਨੂੰ ਕਹਿ ਵਾਰੀ ਸਿਰ ਇੱਕ ਜਣਾ ਬੋਲਿਆ ਕਰੋ।
ਓਏ, ਇੱਕ ਜਣਾ ਬੋਲਿਆ ਕਰੋ, ਮਗਰ ਸਾਰੇ ਬੋਲਣਗੇ।
ਇਹ ਆਪਣਾ ਸੰਜੇ ਨਗਰ ਦੇ ਵਿੱਚੋਂ ਕਾਫਲਾ ਤੁਰ ਚੁੱਕਿਆ ਤੇ ਆਪਣੇ ਭਾਈ ਘਨੱਈਆ ਚੌਂਕ ਤੱਕ ਦੀ ਹੁੰਦੇ ਹੋਏ ਸ਼ਹਿਰ ਦੇ ਵਿੱਚ ਜਾਵੇਗਾ। ਤੇ ਮੈਸੇਜ ਇਹੀ ਆ ਕਿ ਪ੍ਰਦੂਸ਼ਣ ਰਹਿਤ ਦੀਵਾਲੀ ਮਨਾਓ, ਤਾਂ ਜੋ ਆਪਣਾ ਵਾਤਾਵਰਨ ਆ ਜਿਹੜਾ ਦੂਸ਼ਿਤ ਹੋਣ ਤੋਂ ਬਚੇ।
ਮੈਂ ਆ ਫੋਟੋ ਤੇ ਆ ਮੇਰੀ ਜ਼ਿੰਮੇਵਾਰੀ।
ਸਾਨੇ ਨਾਲ ਹੋ ਯਾਰ ਉਹਨਾਂ ਦੇ, ਤੂੰ ਵੀ ਪਿੱਛੇ ਹੋ ਜਾ। ਹਰ ਮਨੁੱਖ ਲਾਵੇ ਇੱਕ ਰੁੱਖ। ਕੀ ਹਾਲ ਆ ਬਈ? ਉਹ ਆਪਾਂ ਇੱਧਰ ਦੀ ਕੱਢਣਾ।
ਨਾ ਨਾ, ਇੱਥੋਂ ਆਪਾਂ ਐਂ ਰੂਟ ਕੱਢਦੇ ਆ।
ਜਿਵੇਂ ਕਿ ਤੁਹਾਨੂੰ ਪਤਾ ਹੀ ਆ ਬਾਈ ਜੀ, ਦੀਵਾਲੀ ਵਾਲੇ ਦਿਨ ਤੋਂ ਬਾਅਦ ਸਾਹ ਲੈਣ ਵਿੱਚ ਬਹੁਤ ਜ਼ਿਆਦਾ ਸਮੱਸਿਆ ਹੋ ਜਾਂਦੀ ਆ ਤੇ ਉਸ ਦਾ ਕਾਰਨ ਇਹੀ ਆ ਕਿ ਲੋਕ ਪਟਾਕੇ ਬਹੁਤ ਚਲਾਉਂਦੇ ਨੇ ਤੇ ਬਾਅਦ ਵਿੱਚ ਉਸ ਦਾ ਧੂੰਆਂ ਹੈ ਜਿਹੜਾ ਉਹ ਖਰਾਬ ਕਰਦਾ ਹੈ। ਇਸ ਦੀ ਇਸ ਦੇ ਲਈ ਸਾਰਿਆਂ ਨੂੰ ਬੇਨਤੀ ਕਰਦੇ ਆ ਬਾਈ ਜੀ, ਪਟਾਕੇ ਰਹਿਤ ਦੀਵਾਲੀ ਮਨਾਓ।
ਚੱਲ ਹਨੇਰਾ ਹੋ ਜਾਊਗਾ।
ਉਹ ਸ- ਇਹਨਾਂ ਨੂੰ ਸੈੱਟ ਕਰਾ ਕੇ ਖਿਲਾਰ। ਬੱਬੂ ਆ ਜਾਓ ਯਾਰ, ਮਣੀ ਭੱਜ ਕੇ ਬਾਈ। ਹੁਣ ਅਸੀਂ ਆਪਣੇ ਫਰੀਦਕੋਟ ਸਟੇਸ਼ਨ ਦੇ ਕੋਲ ਪਹੁੰਚ ਗਏ ਹਾਂ ਬਾਈ ਜੀ, ਤੇ ਇਹਦੇ ਵਿੱਚ ਦੀ ਹੁੰਦੇ ਹੋਏ ਕਚਹਿਰੀ ਵਾਲੇ ਰੋਡ ਤੋਂ ਜਾਵਾਂਗੇ।
ਜਦੋਂ ਗਮਨ ਬੋਲੂਗਾ ਨਾ ਉਦੋਂ ਬੋਲਣਾ, ਜਦੋਂ ਇੱਕ ਜਣਾ ਬੋਲਿਆ ਕਰੂ, ਬਾਅਦ ਚ ਬੋਲਿਆ ਕਰਨਗੇ ਸਾਰੇ, ਠੀਕ ਆ? ਜਵਾਕਾਂ ਨੂੰ ਹੌਲੇ ਹੌਲੇ ਫੜਾਓ ਯਾਰ।
ਵਾਤਾਵਰਨ ਬਦਲ ਰਿਹਾ ਹੈ, ਤੁਸੀਂ ਕਦੋਂ ਬਦਲੋਗੇ?
ਉਹ ਜਵਾਕ, ਹਾਂ, ਹਲਕੇ ਹਲਕੇ ਫੜਾਓ ਜਵਾਕਾਂ ਨੂੰ, ਥੱਕ ਨਾ ਜਾਣ।
ਪਟਾਕੇ ਨਹੀਂ ਬੂਟੇ। ਪਾਪਾ ਨੇ ਪਟਾਕੇ ਨਹੀਂ ਲੈਣੇ ਆ, ਛੋਟਾ ਜਿਹਾ ਬੱਚਾ ਕਹਿ ਰਿਹਾ ਹੈ।
ਕੀ ਕਹਿ ਰਿਹਾ? ਪਟਾਕੇ ਨਹੀਂ ਲੈਣੇ।
ਚੱਲ ਗਏ ਨੰਗੀ ਆ ਸਿਕੰਦਰ।
ਪਾਪਾ, ਮੈਂ ਪਟਾਕੇ ਨਹੀਂ।
ਉਹ ਸਿਕੰਦਰ।
ਤੇ ਬਾਕੀ ਬਾਈ ਜੀ ਅੱਗੇ ਮਿਲਦੇ ਆ ਤੁਹਾਨੂੰ ਭਾਈ ਘਨੱਈਆ ਚੌਂਕ ਦੇ ਵਿੱਚ।
ਚੱਲ ਆ ਜਾਓ ਯਾਰ।
ਜਿਹੜੇ ਮੇਰੇ ਵੀਰ ਫਰੀਦਕੋਟ ਦੇ ਆਪਾਂ ਨੂੰ ਦੇਖ ਰਹੇ ਆ, ਭਾਈ ਘਨੱਈਆ ਚੌਂਕ ਕੋਲ ਪਹੁੰਚਣ ਦੀ ਕਿਰਪਾਲਤਾ ਕਰੋ ਬਾਈ ਜੀ।
ਚਲੋ ਚਲੋ, ਸ਼ਾਬਾਸ਼।